ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਲਾਈਵ ਪ੍ਰੋਗਰਾਮ ਦਾ ਅੱਜ ਦਾ ਵਿਸ਼ਾ ਜੋ ਅਸੀਂ ਲੈ ਕੇ ਆਏ ਹਾਂ ਕਿ ਮੁੰਡੇ ਨੇ ਕੁੜੀ ਦਾ ਕੀਤਾ ਬੇਰਹਿਮੀ ਦੇ ਨਾਲ ਕਤਲ। ਤਾਂ ਇੱਥੇ ਇਸ ਵਿਸ਼ੇ ਦੇ ਉੱਤੇ ਵੀ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਜਿਹੜਾ ਨੰਬਰ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਇੱਥੇ ਸ਼ੇਅਰ ਵੀ ਕਰਿਆ ਕਰੋ। ਤਾਂ ਅੱਜ ਦੀ ਇਹ ਬਹੁਤ ਵੱਡੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਸੀ, ਇਸ ਖਬਰ ਦੇ ਵਿੱਚ ਇੱਥੇ ਮੁੰਡੇ ਨੇ ਕੁੜੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਹੈ। ਜੀ ਹਾਂ, ਮੋਹਾਲੀ ਦੀ ਇਹ ਖਬਰ ਇੱਥੇ ਦੱਸੀ ਜਾ ਰਹੀ ਹੈ ਤੇ ਖਬਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇਹ ਮੁੰਡਾ ਤਲਵਾਰ ਦੇ ਨਾਲ ਕੁੜੀ ਨੂੰ ਵੱਢ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਮੁੰਡਾ ਜਿਹੜਾ ਹੈ ਹਾਲਾਂਕਿ ਪੁਲਿਸ ਦੇ ਵੱਲੋਂ ਫੜ ਲਿਆ ਗਿਆ ਹੈ, ਪਰ ਅਜੇ ਤੱਕ ਜਿਹੜੀ ਜਾਂਚ ਹੈ ਉਹ ਜਾਰੀ ਹੈ ਕਿ ਆਖਿਰਕਾਰ ਇਹ ਪੂਰਾ ਮਸਲਾ ਕੀ ਸੀ। ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਵਿਸ਼ਾ ਜੋ ਹੈ ਕਿ ਮੁੰਡੇ ਨੇ ਕੁੜੀ ਦਾ ਬੇਰਹਿਮੀ ਨਾਲ ਕੀਤਾ ਕਤਲ?
ਬਿਲਕੁਲ ਮੈਡਮ, ਦੇਖੋ ਮੋਹਾਲੀ ਦੀ ਖਬਰ ਹੈ ਜੀ,
ਜੀ।
ਮੋਹਾਲੀ ਇੰਡਸਟਰੀ ਏਰੀਏ ਦੀ ਖਬਰ ਹੈ।
ਹੂੰ।
ਹਜੇ ਇਹ ਤਾਂ ਨਹੀਂ ਪਤਾ ਚੱਲ ਪਾਇਆ ਵੀ ਕੁੜੀ ਕਿੱਥੋਂ ਦੀ ਸੀ ਜਾਂ ਮੁੰਡਾ ਕਿੱਥੋਂ ਦਾ ਸੀ ਜੀ, ਲੇਕਿਨ ਸੋਸ਼ਲ ਮੀਡੀਆ ਤੇ news ਦੇ ਦੁਆਰਾ ਜੋ ਅਸੀਂ ਜਿੰਨੀ ਕੁ ਜਾਣਕਾਰੀ ਸਾਨੂੰ ਪਤਾ ਲੱਗੀ, ਉਨੀ ਕੁ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗੇ ਜੀ।
ਜੀ। ਹੂੰ। ਜੀ ਜੀ ਬਿਲਕੁਲ।
ਦੇਖੋ, ਕੋਈ ਬੈਂਕ ਦਾ ਸੀਗਾ ਕਾਲ ਸੈਂਟਰ ਜੀ, ਉਹਦੇ ਵਿੱਚ ਲੜਕੀ ਕੰਮ ਕਰਦੀ ਸੀ ਜੀ।
ਹੂੰ। ਜੀ।
ਉਸ ਕਾਲ ਸੈਂਟਰ ਦੇ ਨੇੜੇ ਹੀ ਕੋਈ ਜਿਵੇਂ ਨੁੱਕਰ ਤੇ ਕੋਈ ਚਾਹ ਦੀ ਦੁਕਾਨ, ਕੋਈ ਠੰਡੇ ਦੀ ਦੁਕਾਨ, ਕੋਈ ਏਦਾਂ ਦੀ ਦੁਕਾਨ ਸੀਗੀ। ਉਸ ਤੇ ਮੁੰਡਾ ਬੈਠਾ ਰਿਹਾ ਕਾਫੀ ਦੇਰ ਪਹਿਲਾਂ ਕੁੜੀ ਦਾ ਇੰਤਜ਼ਾਰ ਕਰਦਾ ਰਿਹਾ ਜੀ।
ਹੂੰ। ਜੀ।
ਲੇਕਿਨ ਉੱਥੇ ਦੇ ਲੋਕਾਂ ਦੇ ਦੱਸਣ ਦੇ ਮੁਤਾਬਕ ਉਸ ਬੰਦੇ ਦੇ ਹੱਥ ਤੇ ਵੀ ਸੱਟ ਸੀਗੀ, ਪਹਿਲਾਂ ਸਿਰ ਤੇ ਵੀ ਸੱਟਾਂ ਲੱਗੀਆਂ ਹੋਈਆਂ ਸੀ ਜੀ, ਜਿੱਦਾਂ ਕਿਤੇ ਪਹਿਲਾਂ ਕੋਈ ਲੜਾਈ ਝਗੜਾ ਹੋ ਕੇ ਆਇਆ ਹੋਵੇ ਜੀ।
ਹੂੰ। ਜੀ। ਹੂੰ।
ਤੇ ਜਦੋਂ ਕੁੜੀ ਆਈ ਹੈ ਜੀ, ਸ਼ਰੇਆਮ ਦੇਖੋ ਲੋਕ ਜਾ ਰਹੇ ਆ, ਪਬਲਿਕ ਜਾ ਰਹੇ ਆ, ਡਿਊਟੀ ਦਾ ਟਾਈਮ ਹੈ, ਲੋਕਾਂ ਦਾ ਆਉਣਾ ਜਾਣਾ ਚੱਲ ਰਿਹਾ ਜੀ।
ਹੂੰ।
ਸ਼ਰੇਆਮ ਨੇ ਕੁੜੀ ਨੂੰ ਸਿਰ ਤੇ 15 ਵਾਰ ਤਲਵਾਰ ਦੇ ਕੀਤੇ ਹੈ ਜੀ।
ਜੀ।
ਲੋਕਾਂ ਦੇ ਭਰੇ ਰੋਡ ਦੇ ਵਿੱਚ ਕੁੜੀ ਦਾ ਕਤਲ ਕਰਕੇ ਮੁੰਡਾ ਆਰਾਮ ਨਾਲ ਉੱਥੇ ਆਪਣਾ ਜੋ ਬੈਗ ਸੀਗਾ ਜਿੱਥੇ ਬੈਠਾ ਸੀ ਉੱਥੇ ਬੈਗ ਜਿਹਾ ਵੀ ਛੱਡ ਗਿਆ ਆਪਣਾ, ਤੇ ਬਾਕੀ ਜੋ ਤਲਵਾਰ ਸੀਗੀ ਉਹ ਪਤਾ ਨਹੀਂ ਲੈ ਗਿਆ ਜਾਂ ਛੱਡ ਗਿਆ, ਔਰ ਰੈਜ਼ੀਡੈਂਸ ਏਰੀਏ ਚੋਂ ਨਿਕਲ ਗਿਆ।
ਹੂੰ। ਜੀ।
ਅੱਗੇ ਜਾ ਕੇ ਹਾਲਾਂਕਿ ਉਹ ਪੁਲਿਸ ਨੇ ਕਾਬੂ ਵੀ ਕਰ ਲਏ।
ਹੂੰ। ਬਿਲਕੁਲ, ਦੇਖੋ ਬੜੀ ਹੀ ਮੰਦਭਾਗੀ ਹੈ ਜਿਹੜੀ ਅੱਜ ਘਟਨਾ ਇੱਥੇ ਵਾਪਰੀ ਹੈ ਕਿ ਮੁੰਡੇ ਨੇ ਸ਼ਰੇਆਮ ਕੁੜੀ ਦਾ ਕਤਲ ਕਰ ਦਿੱਤਾ ਹੈ ਤੇ ਜਿਹੜੀ ਪਬਲਿਕ ਹੈ ਉਹ ਖੜੀ ਹੋ ਕੇ ਸਿਰਫ ਆਪਣੇ ਮੋਬਾਈਲ ਖੋਲ ਕੇ ਉੱਥੇ ਖੜੀ ਹੋ ਜਾਂਦੀ ਹੈ ਤੇ ਵੀਡੀਓਜ਼ ਜਿਹੜੀ ਹੈ ਕੈਪਚਰ ਕਰਨਾ ਸ਼ੁਰੂ ਕਰ ਦਿੰਦੀ ਹੈ। ਪਰ ਕੀ ਇੱਥੇ ਇਨਸਾਨੀਅਤ ਵੀ ਆਪਾਂ ਕਹਿ ਸਕਦੇ ਹਾਂ ਸ਼ਰਮਸ਼ਾਰ ਹੋਈ ਹੈ?
ਬਿਲਕੁਲ ਮੈਡਮ, ਦੇਖੋ ਇੱਕ ਬੰਦਾ ਸ਼ਰੇਆਮ ਦੇਖੋ, ਸਵੇਰੇ ਹਜੇ ਪੱਕਾ ਤਾਂ ਮੈਂ ਕਹਿ ਨਹੀਂ ਸਕਦਾ, ਜਿੱਥੇ ਤੱਕ ਸੁਣਨ ਦੇ ਮੁਤਾਬਕ 8, 8:15 ਦਾ ਟਾਈਮ ਸੀਗਾ।
ਜੀ। ਹੂੰ।
ਦੇਖੋ ਉਸ ਟਾਈਮ ਪੂਰੀ ਪਬਲਿਕ ਜਿਹੜੀ ਰੋਡ ਤੇ ਆ ਜਾਂਦੀ ਹੈ, ਡਿਊਟੀਆਂ ਜਾਣੇ ਵਾਲੇ ਵੀ ਆ ਜਾਂਦੇ ਆ, ਆਮ ਲੋਕ ਵੀ ਘੁੰਮਦੇ ਘੁਮਾਉਂਦੇ ਆ ਜਾਂਦੇ ਆ, ਮਾਰਨਿੰਗ ਵਾਕ ਵਾਲੇ ਵੀ ਆ ਜਾਂਦੇ ਆ।
ਜੀ। ਹੂੰ।
ਦੇਖੋ ਪੂਰੀ ਪਬਲਿਕ ਪਲੇਸ ਦੇ ਵਿੱਚ ਆ ਕੇ ਇੱਕ ਸ਼ਰੇਆਮ ਬੰਦਾ ਇੱਕ ਤਲਵਾਰ ਲੈ ਕੇ ਆ ਕੇ ਇੱਕ ਲੜਕੀ ਨੂੰ ਮਾਰ ਕੇ ਚਲਾ ਜਾਂਦਾ ਹੈ।
ਜੀ।
ਅੱਜ ਸਾਡੀਆਂ ਕਾਲ ਸੈਂਟਰ ਦੇ ਵਿੱਚ ਲੜਕੀਆਂ ਜਾਂਦੀਆਂ, ਅੱਜ ਸਾਡੀਆਂ ਬਾਹਰ ਜੌਬ ਕਰਨ ਲੜਕੀਆਂ ਜਾਂਦੀਆਂ, ਡੇ ਵੀ ਡਿਊਟੀ ਜਾਂਦੀਆਂ, ਨਾਈਟ ਵੀ ਡਿਊਟੀ ਜਾਂਦੀਆਂ, ਉਹਦੀ ਸੁਰੱਖਿਆ ਫਿਰ ਕਿਹਦੇ ਹੱਥ 'ਚ ਹੈ?
ਹੂੰ। ਬਿਲਕੁਲ, ਦੇਖੋ ਕੁੜੀਆਂ ਦੀ ਸੁਰੱਖਿਆ ਤੇ ਸਵਾਲ ਵੱਡੇ ਖੜੇ ਹੁੰਦੇ ਨੇ, ਕਿਉਂਕਿ ਇੱਥੇ ਕੁੜੀ ਦੇ ਭਰਾ ਵੱਲੋਂ ਵੀ ਇੱਕ ਬਿਆਨ ਜਿਹੜਾ ਹੈ ਨਿਕਲ ਕੇ ਸਾਹਮਣੇ ਆਇਆ ਹੈ ਖਬਰਾਂ ਦੇ ਵਿੱਚ, ਜਿਸ ਦੇ ਵਿੱਚ ਕਿ ਕੁੜੀ ਦਾ ਭਰਾ ਇੱਥੇ ਸਾਫ਼ ਤੌਰ ਤੇ ਕਹਿ ਰਿਹਾ ਹੈ ਕਿ ਅਸੀਂ ਮੁੰਡੇ ਨੂੰ ਵੀ ਨਹੀਂ ਜਾਣਦੇ ਤੇ ਕੁੜੀ ਉਹਨਾਂ ਦੀ ਜਿਹੜੀ ਹੈ 9 ਸਾਲਾਂ ਤੋਂ ਉੱਥੇ ਕੰਮ ਲਗਾਤਾਰ ਕਰ ਰਹੀ ਹੈ। ਤਾਂ ਕੀ ਲੱਗਦਾ ਹੈ ਕਿ ਇਹ ਕੋਈ ਆਪਸੀ ਰੰਜਿਸ਼ ਦਾ ਵੀ ਮਾਮਲਾ ਇੱਥੇ ਹੋ ਸਕਦਾ ਹੈ?
ਦੇਖੋ ਮੈਡਮ, ਜਾਂਚ ਦਾ ਵਿਸ਼ਾ ਜੀ, ਹੁਣ ਮੁੰਡੇ ਨੂੰ ਫੜ ਲਿਆ ਗਿਆ, ਫੜਨ ਤੋਂ ਬਾਅਦ ਜਿਹੜਾ ਪਤਾ ਲੱਗੂਗਾ ਵੀ ਉਹਨੇ ਕਿਉਂ ਕੀਤਾ, ਕੀ ਹੋਈ ਹੈ ਉਹਦੇ ਨਾਲ, ਇਹ ਜਾਂਚ ਤੋਂ ਬਾਅਦ ਪਤਾ ਚੱਲੂਗਾ ਜੀ।
ਜੀ। ਹੂੰ।
ਹੁਣ ਕਹਿ ਨਹੀਂ ਸਕਦੇ, ਦੇਖੋ ਜਦੋਂ ਮੌਕੇ ਤੇ ਜਿਹੜੀਆਂ ਖਬਰਾਂ ਆਉਂਦੀਆਂ ਆਪਾਂ ਤਾਂ ਉਹਦੇ ਆਧਾਰ ਤੇ ਗੱਲ ਕਰਦੇ ਹਾਂ ਕਿ ਲੇਕਿਨ ਸੱਚਾਈ ਕੀ ਹੈ ਉਹ ਹੁਣ ਪੁੱਛਗਿੱਛ ਦੇ ਵਿੱਚ, ਇੰਟਰੋਗੇਸ਼ਨ ਦੇ ਵਿੱਚ ਦੱਸੂਗਾ ਜੀ ਮੁੰਡਾ।
ਹੂੰ। ਬਿਲਕੁਲ, ਦੇਖੋ ਇਹ ਤਾਂ ਪੁੱਛਗਿੱਛ ਦਾ ਅਜੇ ਤੱਕ ਮਾਮਲਾ ਹੈ, ਜਾਂਚ ਦਾ ਇਹ ਵਿਸ਼ਾ ਇਹ ਬਣਿਆ ਹੋਇਆ ਹੈ, ਪਰ ਬੇਹੱਦ ਹੀ ਇਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਹੁੰਦੇ ਜਾ ਰਹੇ ਨੇ, ਸਹਿਣਸ਼ੀਲਤਾ ਨੌਜਵਾਨਾਂ ਦੇ ਵਿੱਚ ਘਟਦੀ ਜਾ ਰਹੀ ਹੈ। ਜਿੱਦਾਂ ਕਿ ਆਪਾਂ ਦੇਖਿਆ ਹੈ ਕਿ ਸ਼ਰੇਆਮ ਤਲਵਾਰ ਲੈ ਕੇ ਕਿਸੇ ਕੁੜੀ ਦਾ ਰਸਤੇ ਦੇ ਵਿੱਚ ਵੇਟ ਕਰਨਾ ਤੇ ਉਸ ਕੁੜੀ ਦੇ ਉੱਤੇ ਫਿਰ ਲਗਾਤਾਰ ਜਿਹੜਾ ਹਮਲਾ ਹੈ ਉਹ ਕਰਦੇ ਰਹਿਣਾ ਇੱਕ ਤਲਵਾਰ ਦੇ ਨਾਲ, ਤਾਂ ਇੱਥੇ ਬਹੁਤ ਹੀ ਜ਼ਿਆਦਾ ਕਿਤੇ ਨਾ ਕਿਤੇ ਕਹਿ ਸਕਦੇ ਕਿ ਪੰਜਾਬ ਦੇ ਜੇਕਰ ਮਾਹੌਲ ਦੀ ਗੱਲ ਕਰੀਏ ਤਾਂ ਵਾਕਈ ਬਹੁਤ ਜ਼ਿਆਦਾ ਧਿਆਨ ਦੇਣ ਦੀ ਸਰਕਾਰਾਂ ਨੂੰ ਜ਼ਰੂਰਤ ਹੈ।
ਮੈਡਮ ਸਰਕਾਰਾਂ ਧਿਆਨ ਕਿਆ ਦੇਣਗੀਆਂ ਜੀ, ਇੱਕ ਆਮ ਸੇਫ ਬੱਚੀ ਸੇਫ ਨਹੀਂ ਹੈਗੀ, ਆਮ ਬੱਚੀ ਸੇਫ ਨਹੀਂ ਹੈਗੀ, ਆਮ ਬੰਦਾ ਸੇਫ ਨਹੀਂ, ਸਰਕਾਰਾਂ ਦੇ ਲੀਡਰ ਸੇਫ ਨਹੀਂ ਜੀ ਹੈ।
ਹੂੰ। ਜੀ।
ਉਹਦੀ ਤਾਜ਼ਾ ਉਦਾਹਰਨ ਆਈ ਹੈ ਜੀ, ਜਦੋਂ ਖਡੂਰ ਸਾਹਿਬ ਦੇ ਵਿੱਚ VOTING ਹੋਈ ਹੈ ਜੀ, VOTING ਹੋਣ ਤੋਂ ਬਾਅਦ ਕੁਲਵੀਰ ਜੀਰਾ ਜਿਹੜਾ ਉੱਥੇ congress ਦੇ ਕੈਂਡੀਡੇਟ ਸੀਗੇ ਜੀ, ਉਹਨਾਂ ਦੀ ਇੱਕ ਇੰਟਰਵਿਊ ਆਈ ਸੀ ਪ੍ਰੈਸ ਦੇ ਨਾਲ, ਉਹ ਗੱਲ ਕਰ ਰਹੇ ਸੀ ਵੀ ਮੀਡੀਆ ਨਾਲ ਜੀ ਵੀ ਮੇਰੀ ਹਜੇ ਮਤਲਬ VOTING ਪ੍ਰਕਿਰਿਆ ਸਾਡੀ ਹਜੇ ਪੂਰੀ ਨਹੀਂ ਹੋਈ, ਹਜੇ ਲੀਡ ਤੇ ਚੱਲ ਰਿਹਾ, ਜਿੱਤ ਸਕਦਾ ਹੈ ਭਾਈ ਅੰਮ੍ਰਿਤਪਾਲ ਜੀ।
ਹੂੰ। ਜੀ ਜੀ। ਹੂੰ। ਹੂੰ। ਜੀ।
ਲੇਕਿਨ ਕਹਿੰਦੇ ਉਹਨਾਂ ਨੇ ਨਾਮ ਵੀ ਦੱਸਿਆ ਕਿ ਮੇਰਾ ਫਲਾਣਾ ਕਾਂਗਰਸੀ ਵਰਕਰ ਹੈ, ਉਹਨੂੰ ਕੋਈ ਲੰਡਾ ਲੰਡਾ ਕੋਈ ਜੇਲ੍ਹ ਦੇ ਵਿੱਚੋਂ ਗੈਂਗਸਟਰ ਨੇ ਫੋਨ ਕੀਤਾ ਵੀ ਤੂੰ ਕੁਲਵੀਰ ਜੀਰੇ ਦੀ ਹੈਲਪ ਕਰ ਰਿਹਾ, ਤੈਨੂੰ ਅਸੀਂ ਦੇਖ ਲਾਂਗੇ, ਤੇਰੇ ਪਰਿਵਾਰ ਨੂੰ ਦੇਖ ਲਾਂਗੇ।
ਹੂੰ। ਹੂੰ।
ਦੱਸੋ ਜਦੋਂ ਲੀਡਰ 'ਚ ਇੱਕ ਲੀਡਰ ਬੰਦਾ ਇਹ ਗੱਲ ਬੋਲ ਸਕਦਾ ਹੈ ਅਤੇ ਬਾਕੀ ਜਿਹੜੇ ਆਮ ਲੋਕ ਆ ਉਹ ਫਿਰ ਕਿਵੇਂ ਮਹਿਫੂਜ਼ ਰਹਿ ਸਕਦੇ ਆ ਜੀ?
ਬਿਲਕੁਲ, ਦੇਖੋ ਆਮ ਲੋਕਾਂ ਦੀ ਤਾਂ ਸੁਰੱਖਿਆ ਦਾ ਬਹੁਤ ਵੱਡਾ ਇਹ ਜਿਹੜਾ ਸਵਾਲ ਹੈ ਫਿਰ ਇੱਥੇ ਖੜਾ ਹੁੰਦਾ ਹੈ, ਕਿਉਂਕਿ ਜਿੱਦਾਂ ਦੀਆਂ ਘਟਨਾਵਾਂ ਹਰ ਰੋਜ਼ ਨਿਕਲ ਕੇ ਆਪਣੇ ਸਾਹਮਣੇ ਆਉਂਦੀਆਂ ਨੇ ਤਾਂ ਇਦਾਂ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਦਿਲ ਨੂੰ ਦਹਿਲਾ ਦੇਣ ਵਾਲੀਆਂ ਹੁੰਦੀਆਂ ਨੇ। ਫਿਲਹਾਲ ਇੱਥੇ ਜਿਹੜੀ ਕੁੜੀ ਦਾ ਕਤਲ ਹੋਇਆ ਹੈ, ਹਾਲਾਂਕਿ ਇਹ ਇੱਥੇ ਨਹੀਂ ਪਤਾ ਚੱਲ ਪਾਇਆ ਕਿ ਕੁੜੀ ਦਾ ਇੱਥੇ ਮੁੰਡੇ ਦੇ ਨਾਲ ਕੀ ਰਿਲੇਸ਼ਨ ਸੀ, ਜਾਂ ਫਿਰ ਉਹ ਆਪਸ ਦੇ ਵਿੱਚ ਜਾਣਦੇ ਸੀ ਇੱਕ ਦੂਜੇ ਨੂੰ ਜਾਂ ਨਹੀਂ ਜਾਣਦੇ ਸੀ, ਜਾਂ ਕਿਸ ਤਰੀਕੇ ਦੇ ਨਾਲ ਇੱਥੇ ਰੰਜਿਸ਼ ਪੈਦਾ ਹੋਈ ਹੈ, ਹਲੇ ਤੱਕ ਇਹ ਜਿਹੜਾ ਜਾਂਚ ਦਾ ਵਿਸ਼ਾ ਹੈ।
ਦੇਖੋ ਮੈਡਮ, ਇੱਕ ਐਕਸੀਡੈਂਟ ਤਾਂ ਹੈ ਨਹੀਂ ਜੀ ਇਹ, ਜਿਹੜਾ ਇੱਕ ਐਨ ਟਾਈਮ ਤੇ ਆ ਕੇ ਐਕਸੀਡੈਂਟ ਹੁੰਦਾ ਉਹ ਤਾਂ ਹੈ ਨਹੀਂ ਜੀ।
ਜੀ ਜੀ
ਇਹ ਜਿਹੜੀ ਮਤਲਬ ਇੱਕ ਪਲਾਨਿੰਗ ਦੇ ਨਾਲ ਕੀਤਾ ਹੋਇਆ ਕੰਮ ਹੈ, ਇੱਕ ਜਾਣ ਪਛਾਣ ਦੇ ਤਹਿਤ ਕੀਤਾ ਹੋਇਆ ਕੰਮ ਹੈ।
ਜੀ।
ਕਿਉਂਕਿ ਲੋਕਾਂ ਦੇ ਦੱਸਣ ਦੇ ਮੁਤਾਬਕ ਬੰਦਾ ਕਿਸੇ ਦੀ ਵੇਟ ਕਰ ਰਿਹਾ ਸੀ, ਜਦੋਂ ਲੜਕੀ ਆਈ, ਹੁਣ ਕਿਸੇ ਨੂੰ ਤਾਂ ਪਤਾ ਨਹੀਂ ਹੁੰਦਾ ਕਿ ਇਹਦੀ ਕੌਣ ਵੇਟ ਕਰਦਾ ਜੀ।
ਹੂੰ
ਲੜਕੀ ਆਈ ਤਾਂ ਜਾ ਕੇ ਦੌੜ ਕੇ ਉਹਨੇ ਭੱਜ ਕੇ ਆਪਣਾ ਹਮਲਾ ਕਰਕੇ ਲੜਕੀ ਨੂੰ ਮਾਰ ਕੇ ਚਲਾ ਗਿਆ ਜੀ। ਉਹ ਬਾਕੀ ਉੱਥੇ ਜਿਹੜੇ ਲੋਕ ਸੀਗੇ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀ, ਕੋਈ ਕੈਮਰਾ ਲੈ ਕੇ ਖੜ ਜਾਂਦਾ, ਕੋਈ ਕੁਛ ਲੈ ਕੇ ਖੜ ਜਾਂਦਾ, ਲੇਕਿਨ ਅਸੀਂ ਉਹਨਾਂ ਲੋਕਾਂ ਨੂੰ ਕਹਿੰਦੇ ਵੀ ਅਗਰ ਅਸੀਂ ਆਪਣੀਆਂ ਅੱਖਾਂ ਬੰਦ ਕਰ ਲੂਗੇ ਇਹਨਾਂ ਕੰਮਾਂ ਨੂੰ ਦੇਖ ਕੇ, ਫਿਰ ਸਾਡੇ ਘਰਾਂ ਤੇ ਵੀ ਇਹੀ ਕੰਮ ਹੋਊਗਾ ਜੀ।
ਜੀ। ਹੂੰ ਬਿਲਕੁਲ। ਦੇਖੋ, ਅੱਜ ਉੱਥੇ ਕਿਸੇ ਹੋਰ ਦੀ ਧੀ ਸੀ, ਕੱਲ੍ਹ ਨੂੰ ਉਹਨਾਂ ਲੋਕਾਂ ਦੇ ਵਿੱਚੋਂ ਵੀ ਕੋਈ ਹੋ ਸਕਦਾ ਸੀ। ਜੇਕਰ ਅਜਿਹੀ ਘਟਨਾ ਕਿਸੇ ਦੇ ਨਾਲ ਇੱਥੇ ਵਾਪਰਦੀ, ਅਜਿਹਾ ਕਿਤੇ ਨਾ ਕਿਤੇ ਤਲਵਾਰਾਂ ਦੇ ਨਾਲ ਉਸ ਕੁੜੀ ਨੂੰ ਵੱਢਿਆ ਗਿਆ ਹੈ, ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਕੀ ਹੋ ਗਿਆ ਹੈ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਅੱਜ ਕੱਲ੍ਹ ਜੇਕਰ ਕੋਈ ਘਟਨਾ ਵਾਪਰਦੀ ਹੈ ਜਾਂ ਕੋਈ ਅਜਿਹੀ ਵਾਰਦਾਤ ਨੂੰ ਅੰਜਾਮ ਵੀ ਦਿੰਦਾ ਹੈ, ਤਾਂ ਲੋਕ ਉੱਥੇ ਖੜ ਕੇ ਸਿਰਫ ਤਮਾਸ਼ਾ ਦੇਖਣ ਜੋਗੇ ਰਹਿ ਗਏ ਨੇ।
ਮੈਡਮ ਦੇਖੋ, ਅਸੀਂ ਤਾਂ ਇੱਕ ਗੱਲ ਕਲੀਅਰ ਕਰਦੇ ਹਾਂ, ਅਗਰ ਉੱਥੇ ਦੇ ਲੋਕ ਹਿੰਮਤ ਬਚਾਉਂਦੇ ਦਿਖਾਉਂਦੇ ਤਾਂ ਕਿਤੇ ਨਾ ਕਿਤੇ ਕੁੜੀ ਬਚ ਸਕਦੀ ਸੀ।
ਜੀ ਜੀ ਬਿਲਕੁਲ। ਜੇਕਰ ਲੋਕ ਇਕੱਠੇ ਹੋ ਕੇ ਹਿੰਮਤ ਦਿਖਾਉਂਦੇ, ਉਹੀ ਗੱਲ ਹੈ ਕਿ ਉਹ ਇੱਕ ਬੰਦਾ ਸੀ ਤੇ ਲੋਕਾਂ ਦੀ ਗਿਣਤੀ ਉੱਥੇ ਜ਼ਿਆਦਾ ਸੀ, ਤਾਂ ਇੱਥੇ ਕੋਈ ਨਾ ਕੋਈ ਆਪਾਂ ਕਹਿ ਸਕਦੇ ਹਾਂ ਕਿ ਇੱਕ ਘਟਨਾ ਨੂੰ ਅੰਜਾਮ ਦੇਣ ਤੋਂ ਰੋਕਿਆ ਜਾ ਸਕਦਾ ਸੀ।
ਬਿਲਕੁਲ ਰੋਕਿਆ ਜਾ ਸਕਦੀ ਸੀ ਮੈਡਮ। ਇੱਕ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਬੰਦ ਕਰਨ ਦਾ ਉਹ ਲੋਕਾਂ ਨੇ ਕੰਮ ਕੀਤਾ ਜੀ। ਸੋ ਪਲੀਜ਼ ਅਸੀਂ ਤਾਂ ਦਰਸ਼ਕਾਂ ਨੂੰ ਬੇਨਤੀ ਕਰਾਂਗੇ ਚੈਨਲ ਦੇ ਮਾਧਿਅਮ ਰਾਹੀਂ, ਅਗਰ ਏਦਾਂ ਦੀ ਕੋਈ ਗੱਲ ਹੁੰਦੀ ਹੈ ਤਾਂ ਡਰੋ ਨਾ, ਜਿਹੜਾ ਮਰਨੇ ਵਾਲਾ ਉਹ ਤਾਂ ਵਿਚਾਰਾ ਮਰਿਆ ਬਈ ਹੈ, ਕੋਸ਼ਿਸ਼ ਕਰੋ ਉਹਨੂੰ ਅਗਰ ਬਚਾ ਸਕਦੇ ਹੋ ਤੁਸੀਂ ਆਪਣੀ ਹਿੰਮਤ ਦਿਖਾ ਕੇ।
ਜੀ। ਹੂੰ ਹੂੰ ਬਿਲਕੁਲ। ਤੇ ਇੱਥੇ ਕੀ ਕਹਿਣਾ ਚਾਹੋਗੇ ਕਿ ਅੱਜ ਕੱਲ੍ਹ ਜੇਕਰ ਆਪਾਂ ਲੋਕਾਂ ਦੀ ਵੀ ਗੱਲ ਕਰੀਏ ਤਾਂ ਇਨਸਾਨੀਅਤ ਵੀ ਕਿਤੇ ਨਾ ਕਿਤੇ ਸ਼ਰਮਸਾਰ ਹੋਈ ਹੈ ਤੇ ਲੋਕ ਵੀ ਅੱਜ ਕੱਲ੍ਹ ਕਿਤੇ ਨਾ ਕਿਤੇ ਸੈਲਫਿਸ਼ ਹੋਏ ਨੇ, ਕਿਉਂਕਿ ਇੱਕ ਤਾਂ ਦੇਖੋ ਲੋਕਾਂ ਨੂੰ ਵੀ ਇਹੀ ਖਤਰਾ ਹੁੰਦਾ ਹੈ ਕਿ ਜੇਕਰ ਕੋਈ ਸਾਹਮਣੇ ਵਾਲੇ ਨੂੰ ਮਾਰ ਰਿਹਾ ਹੈ ਜਾਂ ਫਿਰ ਕੱਲ੍ਹ ਨੂੰ ਉਹ ਸਾਡੇ ਉੱਤੋਂ ਕੋਈ ਰੰਜਿਸ਼ ਨਾ ਕੱਢ ਲੇ ਜਾਂ ਫਿਰ ਸਾਨੂੰ ਕੋਈ ਨੁਕਸਾਨ ਨਾ ਪਹੁੰਚਾ ਦੇ, ਤਾਂ ਇਸ ਦੇ ਚੱਲਦੇ ਵੀ ਲੋਕ ਕਾਫੀ ਡਰਦੇ ਨੇ।
ਬਿਲਕੁਲ ਮੈਡਮ, ਦੇਖੋ ਜੇ ਕਿਸੇ ਦੀ ਜਾਨ ਬਚਾਉਣੀ ਹੈ ਤਾਂ ਆਪਣੇ ਆਪ ਨੂੰ ਤਾਂ ਰਿਸਕ ਲੈਣਾ ਪਊਗਾ ਜੀ।
ਜੀ।
ਜੇ ਮੈਂ ਆਪਣੇ ਆਪ ਨੂੰ ਰਿਸਕ 'ਚ ਨਹੀਂ ਪਾਊਂਗਾ ਤਾਂ ਦੂਜੇ ਬੰਦੇ ਦੀ ਜਾਨ ਚਲੇ ਜਾਊਗੀ। ਦੇਖੋ ਸਾਡੇ ਮਨ ਨੂੰ ਤਾਂ ਉਹ ਗੱਲ ਲੱਗਦੀ ਨਹੀਂ ਵੀ ਚੰਗੀ ਹੋਊਗੀ ਜੀ।
ਹੂੰ
ਠੀਕ ਆ, ਅਗਰ ਅਸੀਂ ਕਿਸੇ ਵਿਪਤਾ ਦੇ ਵਿੱਚ ਪੈਂਦੇ ਕਮ ਸੇ ਕਮ ਕਿਸੇ ਦੀ ਜਾਨ ਤਾਂ ਬਚਦੀ ਹੈ, ਬਾਕੀ ਪਰਮਾਤਮਾ ਦੇਖਦਾ ਜੀ, ਪਰਮਾਤਮਾ ਵੀ ਹੈਲਪ ਕਰਦਾ ਜੇ ਅਸੀਂ ਕਿਸੇ ਦੀ ਮਦਦ ਕਰੂੰਗੇ ਜੀ।
ਬਿਲਕੁਲ ਬਿਲਕੁਲ। ਤਾਂ ਇੱਥੇ ਦੇਖੋ ਬਹੁਤ ਵੱਡੀ ਇਹ ਵਾਰਦਾਤ ਹੋਣ ਤੋਂ ਲੋਕ ਬਚਾ ਸਕਦੇ ਸੀ, ਕਿਉਂਕਿ ਕਾਫੀ ਲੋਕ ਉਸ ਸਮੇਂ ਮੌਜੂਦ ਵੀ ਸੀ ਤੇ ਨਾਲ ਦੀਆਂ ਜਿਹੜੀ ਕੁੜੀਆਂ ਵੀ ਉਸ ਕੁੜੀ ਨਾਲ ਦੇਖੀਆਂ ਜਾ ਸਕਦੀਆਂ ਨੇ, ਸੀਸੀਟੀਵੀ ਜੋ ਵੀ ਆਪਣੇ ਕੋਲ ਆਈ ਹੈ ਤਾਂ ਉਸ ਦੇ ਵਿੱਚ ਬਹੁਤ ਦੋ ਤਿੰਨ ਕੁੜੀਆਂ ਦੇ ਨਾਲ ਉਹ ਕੁੜੀ ਜਾਂਦੀ ਹੋਈ ਨਜ਼ਰ ਆ ਰਹੀ ਸੀ। ਜਿੱਦਾਂ ਕਿ ਪਹਿਲਾਂ ਹਰ ਰੋਜ਼ ਉਹ ਆਪਣੇ ਨੌਕਰੀ ਦੇ ਉੱਤੇ ਜਾਂਦੀ ਸੀ, ਤਾਂ ਇਸੇ ਤਰ੍ਹਾਂ ਕੰਮ ਦੇ ਉੱਤੇ ਜਾ ਰਹੀ ਸੀ। ਰਾਹ ਦੇ ਵਿੱਚ ਇਸ ਵਿਅਕਤੀ ਦੇ ਵੱਲੋਂ ਅਚਨਚੇਤ ਹਮਲਾ ਉਸ ਦੇ ਉੱਤੇ ਕੀਤਾ ਗਿਆ ਹੈ। ਤਲਵਾਰਾਂ ਲੈ ਕੇ ਉਸ ਦੇ ਪਿੱਛੇ ਭੱਜਿਆ ਭੱਜਿਆ ਉਹ ਤੇ ਤਲਵਾਰਾਂ ਦੇ ਨਾਲ ਉਸ ਉੱਤੇ ਵਾਰ ਕੀਤੇ ਨੇ। ਤਾਂ ਇੱਥੋਂ ਇਹ ਸਾਫ਼ ਤੌਰ ਤੇ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਨੌਜਵਾਨਾਂ ਦੇ ਵੀ ਇੱਥੇ ਜਾਂ ਫਿਰ ਇੱਥੇ ਵਾਕਈ ਜੋ ਅਜਿਹੀ ਸੋਚ ਰੱਖਦੇ ਨੇ ਜਿਹੜੇ ਮਾਰ ਕੁਟਾਈ ਵਾਲੀ, ਤਾਂ ਇਹਨਾਂ ਦੇ ਵੀ ਹੌਸਲੇ ਅਜਿਹੀਆਂ ਚੀਜ਼ਾਂ ਦੇਖ ਕੇ ਵੱਧਦੇ ਨੇ।
ਬਿਲਕੁਲ ਵੱਧਦੇ ਆ ਮੈਡਮ। ਚਲੋ ਅਗਰ ਜਿਹੜੀਆਂ ਨਾਲ ਉਹਦੀਆਂ ਸਹੇਲੀਆਂ ਸੀਗੀਆਂ, ਉਹ ਤਾਂ ਦੇਖੋ ਐਟ ਟਾਈਮ ਇੱਕ ਵਾਰ ਬੱਚੀਆਂ ਡਰ ਜਾਂਦੀਆਂ।
ਜੀ ਜੀ
ਪੈਦਲ ਆਪਾਂ ਸਹਿ ਸੁਭਾਅ ਜਾ ਰਹੇ ਹਾਂ ਜੀ, ਕੋਈ ਆ ਕੇ ਇੱਕਦਮ ਹਮਲਾ ਕਰਦਾ, ਉਹਨਾਂ ਵਿਚਾਰੀਆਂ ਦਾ ਕਸੂਰ ਨਹੀਂ ਅਸੀਂ ਕੱਢ ਸਕਦੇ।
ਹੂੰ
ਅਸੀਂ ਤਾਂ ਉਹਨਾਂ ਲੋਕਾਂ ਨੂੰ ਕਹਿੰਦੇ ਆ ਵੀ ਜਿਹੜੇ ਕਿਤੇ ਨਾ ਕਿਤੇ ਇਸ ਚੀਜ਼ ਨੂੰ ਰੋਕ ਸਕਦੇ ਸੀ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਉਲਟਾ ਕੈਮਰੇ ਲੈ ਕੇ ਵੀਡੀਓ ਜਾਂ ਕਿਤੇ ਨਾ ਕਿਤੇ ਇਹ ਚੀਜ਼ ਜ਼ਰੂਰ ਲੱਗ ਜਾਣਗੇ ਜੀ ਕਰਨ, ਪਰ ਕਿਤੇ ਨਾ ਕਿਤੇ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਅਗਰ ਬੱਚੇ ਨੂੰ ਬਚਾਉਂਦੇ ਤਾਂ ਬੱਚੀ ਬਚ ਸਕਦੀ ਸੀ।
ਬਿਲਕੁਲ। ਤਾਂ ਇੱਥੇ ਕੀ ਲੱਗਦਾ ਹੈ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵਿੱਚ ਵੀ ਸਹਿਣਸ਼ੀਲਤਾ ਬਹੁਤ ਘਟ ਗਈ ਹੈ? ਕਿਉਂਕਿ ਹਾਲਾਂਕਿ ਇਹ ਅਜੇ ਤੱਕ ਜਾਂਚ ਦਾ ਵਿਸ਼ਾ ਹੈ, ਪਰ ਬਾਅਦ ਦੇ ਵਿੱਚੋਂ ਇਸ ਦੇ ਵਿੱਚ ਕਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਣਗੀਆਂ ਜਾਂ ਕਿਸ ਤਰ੍ਹਾਂ ਦਾ ਪਹਿਲੂ ਆਪਣੇ ਅੱਗੇ ਆਵੇਗਾ, ਇਹ ਤਾਂ ਫਿਲਹਾਲ ਕੱਲ੍ਹ ਦੀ ਗੱਲ ਹੈ। ਪਰ ਇੱਥੇ ਜੇਕਰ ਆਪਾਂ ਦੇਖੀਏ ਕਿ ਵਾਕਈ ਇੱਥੇ ਕੋਈ ਅਜਿਹੀ ਜਿਹੜੀ ਚੀਜ਼ ਹੈ ਹੋਈ ਹੋਵੇਗੀ ਜਿਸ ਕਰਕੇ ਇੱਥੇ ਨੌਜਵਾਨ ਦੇ ਵੱਲੋਂ ਵੀ ਅਜਿਹਾ ਜਿਹੜਾ ਫੈਸਲਾ ਚੁੱਕਿਆ ਗਿਆ ਹੈ।
ਹਾਂਜੀ ਮੈਡਮ, ਉਹ ਤਾਂ ਜਾਂਚ ਦੇ ਬਾਅਦ ਪਤਾ ਚੱਲੂਗਾ ਜੀ ਵੀ ਕਿਆ ਨਿਕਲ ਕੇ ਆਉਂਦਾ ਜੀ ਸਾਹਮਣੇ।
ਜੀ।
ਲੇਕਿਨ ਅਸੀਂ ਤਾਂ ਸਰਕਾਰਾਂ ਨੂੰ ਜਗਾਉਣਾ ਚਾਹੁੰਦੇ ਹਾਂ। ਅਸੀਂ ਤਾਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ, ਮਾਨ ਸਾਹਿਬ ਤੁਸੀਂ ਦੂਜੀਆਂ ਸਰਕਾਰਾਂ ਤੇ ਉਂਗਲ ਚੱਕਦੇ ਹੁੰਦੇ ਸੀਗੇ ਕ੍ਰਾਈਮ ਦੇ ਬਾਰੇ, ਤੁਸੀਂ ਦੂਜੀਆਂ ਸਰਕਾਰਾਂ ਤੇ ਉਂਗਲ ਚੁੱਕਦੇ ਹੁੰਦੇ ਸੀਗੇ ਲੁੱਟਾਂ ਖੋਹਾਂ ਬਾਰੇ।
ਹੂੰ ਹੂੰ
ਅੱਜ ਤੁਹਾਡੀ ਸਰਕਾਰ ਦੇ ਵਿੱਚ ਦੇਖੋ ਕੀ ਹੋ ਰਿਹਾ। ਜੇ ਤੁਸੀਂ ਕੰਟਰੋਲ ਨਹੀਂ ਕਰ ਸਕਦੇ, ਫਿਰ ਅਸੀਂ ਭਰੋਸਾ ਕਿਹਦੇ ਕਰੀਏ ਜੀ?
ਬਿਲਕੁਲ। ਤੇ ਜੇਕਰ ਦੇਖੋ ਤੁਸੀਂ ਇੱਥੇ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਗਈਆਂ, ਗੈਂਗਸਟਰਵਾਦ ਹੋ ਗਿਆ, ਅਜਿਹੀ ਗੱਲ ਚੁੱਕੀ ਹੈ ਇੱਥੇ, ਕਿਉਂਕਿ ਇਹ ਗੱਲ ਵੀ ਬਿਲਕੁਲ ਸਹੀ ਕਹੀ ਹੈ ਕਿ ਭਗਵੰਤ ਮਾਨ ਸਰਕਾਰ ਤੋਂ ਪਹਿਲਾਂ, ਮਾਨ ਸਰਕਾਰ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਰਹਿ ਚੁੱਕੀਆਂ ਨੇ, ਹਾਲਾਂਕਿ ਉਸ ਸਮੇਂ ਵੀ ਦੇਖੋ ਕ੍ਰਾਈਮ ਓਨਾ ਹੀ ਸੀ, ਪਰ ਕਿਤੇ ਨਾ ਕਿਤੇ ਕੀ ਲੱਗਦਾ ਹੈ ਕਿ ਇਹਨਾਂ ਕੁਝ ਸਾਲਾਂ ਦੇ ਵਿੱਚ ਕ੍ਰਾਈਮ ਘਟਣ ਦੀ ਬਜਾਏ ਬਲਕਿ ਵੱਧਦਾ ਜਾ ਰਿਹਾ ਹੈ ਤੇ ਸਰਕਾਰਾਂ ਆਪਣੇ ਵੱਲੋਂ ਹਾਲਾਂਕਿ ਜਿੰਨਾ ਕੁ ਕੰਮ ਕਰਦੀਆਂ ਨੇ ਪਰ ਉਹ ਬਹੁਤ ਥੋੜਾ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ ਇਹਨਾਂ ਦੇ ਵਿੱਚ ਦੇਖਿਆ ਜਾਵੇ ਆਪਾਂ ਜਿਹੜੀ ਸਰਕਾਰ, ਕੋਈ ਵੀ ਨਵੀਂ ਸਰਕਾਰ ਆਈ, ਉਹਨੇ ਅੰਕੜਿਆਂ 'ਚ ਵਾਧਾ ਕੀਤਾ ਇਹ ਕੰਮਾਂ ਦੇ।
ਜੀ। ਹੂੰ
ਚਾਹੇ ਕੋਈ ਵੀ ਸਰਕਾਰ ਹੋਵੇ, ਅਸੀਂ ਇੱਕ ਸਰਕਾਰ ਨੂੰ ਕਿਸੇ ਨੂੰ ਬਲੇਮ ਨਹੀਂ ਕਰਦੇ, ਇੱਕ ਸਰਕਾਰ ਨੂੰ ਜ਼ਿੰਮੇਦਾਰ ਨਹੀਂ ਠਹਿਰਾਉਂਦੇ। ਅਸੀਂ ਤਾਂ ਕਹਿੰਦੇ ਜਿਹੜੀ ਵੀ ਸਰਕਾਰ ਆਈ ਉਹਨੇ ਕਿਤੇ ਨਾ ਕਿਤੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਕਿਤੇ ਨਾ ਕਿਤੇ ਗ੍ਰਾਫ ਵਧਿਆ ਹੀ ਹੈ, ਕਿਉਂ ਵਧਿਆ ਜਾਂ ਕਿਵੇਂ ਵਧਦਾ, ਇਹ ਸਾਨੂੰ ਸਮਝ ਨਹੀਂ ਜੀ ਆ ਰਹੀ ਹਲੇ ਤੱਕ।
ਜੀ ਬਿਲਕੁਲ। ਤਾਂ ਅਜਿਹੀਆਂ ਦੇਖੋ ਚੀਜ਼ਾਂ ਦੇ ਉੱਤੇ ਬਹੁਤ ਜ਼ਿਆਦਾ ਸਰਕਾਰਾਂ ਨੂੰ ਵੀ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਕੋਈ ਅਜਿਹੀ ਘਟਨਾ ਵਾਪਰਦੀ ਹੈ ਤਾਂ ਲੋਕਾਂ ਦੇ ਮਨਾਂ ਦੇ ਵਿੱਚ, ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਡਰ ਬੈਠ ਜਾਂਦਾ ਹੈ। ਤਾਂ ਕੀ ਲੱਗਦਾ ਹੈ ਕਿ ਇਹੀ ਡਰ ਇੱਕ ਕਾਰਨ ਹੈ ਕਿ ਅੱਜ ਕੋਈ ਵੀ ਜਿਹੜਾ ਇਨਸਾਨ ਹੈ ਉਹ ਦੂਜੇ ਇਨਸਾਨ ਦੀ ਮਦਦ ਕਰਨ ਤੋਂ ਗੁਰੇਜ਼ ਕਰਦਾ ਹੈ?
ਬਿਲਕੁਲ, ਦੇਖੋ, ਕਿਤੇ ਨਾ ਕਿਤੇ ਬੰਦਾ ਫਸਣ ਤੋਂ ਵੀ ਡਰਦਾ ਹੈ। ਜਿਵੇਂ ਆਪਾਂ ਕਹਿ ਤਾਂ ਦਿੰਦੇ, ਕਹਿਣਾ ਆਸਾਨ ਹੁੰਦਾ ਵੀ ਉਹਨੇ ਇਹ ਨਹੀਂ ਕੀਤਾ, ਇਹ ਨਹੀਂ ਕੀਤਾ।
ਬਿਲਕੁਲ।
ਕਿਤੇ ਨਾ ਕਿਤੇ ਉਹੀ ਗੱਲ ਆ ਜਾਂਦੀ ਹੈ, ਕਾਨੂੰਨਾਂ ਦੀ ਗੱਲ ਆ ਜਾਂਦੀ ਹੈ ਮੈਡਮ। ਕਾਨੂੰਨਾਂ ਦੇ ਵਿੱਚ ਚੇਂਜਿੰਗ ਦੀ ਜ਼ਰੂਰਤ ਹੈ। ਕੋਈ ਕਿਸੇ ਦੀ ਹੈਲਪ ਕਰਦਾ, ਕਿਸੇ ਨੂੰ ਮੁਸੀਬਤ ਚੋਂ ਕੱਢਦਾ, ਉਲਟ ਉਹ ਮੁਸੀਬਤ ਦੇ ਵਿੱਚ ਪੈ ਜਾਂਦਾ, ਕਾਨੂੰਨੀ ਘੇਰਾ ਉਹਨੂੰ ਮੁਸੀਬਤ ਦੇ ਵਿੱਚ ਪਾ ਦਿੰਦਾ। ਅਗਰ ਇਹਨਾਂ ਚੀਜ਼ਾਂ ਤੇ ਗੌਰ ਸਰਕਾਰਾਂ ਕਰਨਗੀਆਂ, ਕਿਤੇ ਨਾ ਕਿਤੇ ਫਿਰ ਲੋਕ ਹੌਸਲੇ ਅਦਾ ਕਰਕੇ ਕਿਤੇ ਨਾ ਕਿਤੇ ਇਹਨਾਂ ਕੰਮਾਂ ਨੂੰ ਰੋਕ ਸਕਦੇ, ਜਿੰਨਾ ਕੁ ਵੀ ਹੋ ਸਕਦਾ। ਲੇਕਿਨ ਹੁਣ ਇਸ ਕਰਕੇ ਨਹੀਂ ਅਗਲਾ ਰੋਕਦਾ ਵੀ ਕਿਤੇ ਨਾ ਕਿਤੇ ਮੈਂ ਮੁਸੀਬਤ 'ਚ ਨਾ ਪੈ ਜਾਵਾਂ ਜੀ।
ਬਿਲਕੁਲ, ਦੇਖੋ, ਇੱਕ ਬਹੁਤ ਪਹਿਲਾਂ ਇੱਕ ਖਬਰ ਆਈ ਸੀ ਜਿੱਥੇ ਕਿ ਇੱਕ ਆਟੋ ਚਾਲਕ ਦਾ ਐਕਸੀਡੈਂਟ ਹੋਇਆ ਸੀ ਤੇ ਆਟੋ ਚਾਲਕ ਨੂੰ ਇੱਕ ਵਿਅਕਤੀ ਜਿਹੜਾ ਸੜਕ ਦੇ ਉੱਤੋਂ ਗੁਜ਼ਰ ਰਿਹਾ ਸੀ ਤਾਂ ਉਹ ਉਸ ਨੂੰ ਹਸਪੀਟਲ ਲੈ ਜਾਂਦਾ ਹੈ, ਪਰ ਹਸਪੀਟਲ ਦੇ ਵਿੱਚ ਹਸਪੀਟਲ ਵਾਲਿਆਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਪੁਲਿਸ ਕੇਸ ਹੈ। ਪੁਲਿਸ ਆਉਂਦੀ ਹੈ ਤੇ ਉਸੇ ਵਿਅਕਤੀ ਤੋਂ ਜਿਹੜੇ ਸਵਾਲ ਜਵਾਬ ਹੈ ਉਹ ਕਰਨ ਲੱਗ ਜਾਂਦੀ ਹੈ। ਤਾਂ ਉੱਥੇ ਇਸ ਵਿਅਕਤੀ ਦਾ ਜਿਹੜਾ ਜਵਾਬ ਨਿਕਲ ਕੇ ਸਾਹਮਣੇ ਆਇਆ ਸੀ ਕਿ ਕਿਤੇ ਨਾ ਕਿਤੇ ਅੱਜ ਕੱਲ੍ਹ ਦੇ ਲੋਕ ਇਸੇ ਕਰਕੇ ਹੈਲਪ ਨਹੀਂ ਕਰਦੇ ਕਿਉਂਕਿ ਜਿਹੜਾ ਸਾਰਾ ਮਸਲਾ ਹੈ ਉਸ ਦੇ ਉੱਤੇ ਆ ਜਾਂਦਾ ਜੋ ਕਿ ਹੈਲਪ ਕਰਦਾ ਹੈ। ਪਰ ਇੱਥੇ ਕੀ ਇਹ ਗੱਲ ਵਾਕਈ ਸੱਚ ਹੈ? ਕਿਉਂਕਿ ਦੇਖੋ, ਲੋਕ ਅੱਜ ਕੱਲ੍ਹ ਦੂਜੇ ਦੀ ਮਦਦ ਕਰਨ ਤੋਂ ਵਾਕਈ ਇਸ ਕਰਕੇ ਡਰਦੇ ਨੇ।
ਬਿਲਕੁਲ ਮੈਡਮ, ਉਹੀ ਚੀਜ਼ ਕਹਿ ਰਹੇ ਹਾਂ ਜੀ ਮੈਂ ਵੀ ਕਾਨੂੰਨ ਦੇ ਵਿੱਚ ਚੇਂਜਿੰਗ ਦੀ ਜ਼ਰੂਰਤ ਹੈ, ਚੀਜ਼ ਤੇ ਕਾਨੂੰਨ ਬਣਨਾ ਚਾਹੀਦਾ ਵੀ ਅਗਰ ਕੋਈ ਏਦਾਂ ਦਾ ਕੰਮ ਕਰਦਾ।
ਜੀ
ਹਾਲਾਂਕਿ ਅਸੀਂ ਮਾਨ ਸਾਹਿਬ ਦੀ ਸਰਕਾਰ ਬਣਨ ਤੋਂ ਪਹਿਲਾਂ ਇੱਕ ਮਾਨ ਸਾਹਿਬ ਦੀ ਵੀਡੀਓ ਵੀ ਸੁਣੀ ਸੀ ਜੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਕੋਈ ਕਿਸੇ ਦੀ ਮਦਦ ਕਰਦਾ ਉਹਦੇ ਤੇ ਪਰਚਾ ਨਹੀਂ ਹੋਊਗਾ, ਕੇਸ ਨਹੀਂ ਬਣੂਗਾ।
ਜੀ ਜੀ।
ਲੇਕਿਨ ਅਗਰ ਅਸੀਂ ਗਰਾਊਂਡ ਜ਼ੀਰੋ ਤੇ ਆ ਕੇ ਦੇਖਦੇ ਹਾਂ, ਜਦ ਤੱਕ ਕਿੰਨੇ ਪਰਚੇ ਪਹਿਲਾਂ ਏਦਾਂ ਦੇ ਲੋਕਾਂ ਦੇ ਜੀ।
ਜੀ ਬਿਲਕੁਲ, ਕਾਫੀ ਬੇਕਸੂਰ ਲੋਕਾਂ ਦੇ ਉੱਤੇ ਪਰਚੇ ਪਏ ਨੇ, ਤਾਂ ਹੀ ਦੇਖੋ ਲੋਕ ਅੱਜ ਕੱਲ੍ਹ ਦੂਜੇ ਦੀ ਮਦਦ ਕਰਨ ਤੋਂ ਗੁਰੇਜ਼ ਕਰਦੇ ਨੇ, ਡਰਦੇ ਨੇ। ਫਿਲਹਾਲ ਦੀ ਘੜੀ ਇਹ ਵੱਡੀ ਖਬਰ ਸੀ ਕਿ ਇੱਥੇ ਮੁੰਡੇ ਨੇ ਕੁੜੀ ਦਾ ਬੇਰਹਿਮੀ ਦੇ ਨਾਲ ਕਤਲ ਤਾਂ ਕੀਤਾ ਹੈ, ਪਰ ਅੱਗੇ ਜਾਂਚ ਦੇ ਵਿੱਚ ਕਿੱਦਾਂ ਦੇ ਜਿਹੜੀ ਚੀਜ਼ਾਂ ਨੇ ਉਹ ਨਿਕਲ ਕੇ ਸਾਹਮਣੇ ਆਉਣਗੀਆਂ ਜਾਂ ਫਿਰ ਇਸ ਵਿਅਕਤੀ ਦੇ ਉੱਤੇ ਕਿੰਨਾ ਕੁ ਜ਼ਿਆਦਾ ਸਖਤ ਸਜ਼ਾ ਇਹਨੂੰ ਇੱਥੇ ਮਿਲਣੀ ਚਾਹੀਦੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ, ਜਿਹਨੇ ਵੀ ਬੰਦੇ ਨੇ ਇਹ ਕੰਮ ਕੀਤਾ, ਜਿਹਦਾ ਵੀ ਕਸੂਰ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ
ਦੇਖੋ, ਜਿਹੜਾ ਇੰਨਾ ਖੌਫ ਵੱਧ ਰਿਹਾ ਹੈ ਲੋਕਾਂ 'ਚ, ਵਧਣਾ ਨਹੀਂ ਚਾਹੀਦਾ। ਸਰਕਾਰਾਂ ਨੂੰ ਕਿਤੇ ਨਾ ਕਿਤੇ ਸੋਚਣ ਦੀ ਜ਼ਰੂਰਤ ਹੈ।
ਜੀ।
ਅਗਰ ਇਹ ਚੀਜ਼ਾਂ ਹੁੰਦੀਆਂ ਰਹੀਆਂ ਤਾਂ ਲੋਕ ਆਪਣੇ ਆਪ ਨੂੰ ਕਿੱਦਾਂ ਸੁਰੱਖਿਅਤ ਸਮਝਣਗੇ ਦੇਖ ਕੇ ਜੀ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਇੱਕ ਹੋਰ ਕਾਲਰ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਜੀ, ਰਜਿੰਦਰ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ।
ਠੀਕ ਹੈ, thank you madam, thank you.
ਹਾਂਜੀ, ਅੱਜ ਦੇ ਵਿਸ਼ੇ ਬਾਰੇ ਕੀ ਕਹਿਣਾ ਚਾਹੋਗੇ ਸਰ ਕਿ ਮੋਹਾਲੀ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ, ਮੁੰਡੇ ਨੇ ਕੁੜੀ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਹੈ?
ਹਾਂਜੀ, ਇਹਨਾਂ ਦਾ ਕਾਫੀ ਦੇਰ ਤੋਂ ਕੋਈ ਆਪਦਾ ਪ੍ਰੇਮ ਸੰਬੰਧ ਚੱਲਦਾ ਸੀਗਾ।
ਜੀ।
ਉਸ ਦੇ ਵਿੱਚ ਕੋਈ ਇਹਨਾਂ ਦਾ ਕੋਈ ਦਿੱਕਤ ਆ ਗਈ, ਉਹਦੇ ਕਾਰਨ ਇਹ ਪੈਟਰੋਲ ਪੰਪ ਤੇ ਤੇਲ ਪਾਉਂਦਾ ਸੀ ਕਹਿੰਦੇ ਕਿਸੇ ਤੇ, ਤੇ ਕਬੱਡੀ ਦਾ ਚੰਗਾ ਨੰਬਰ ਖਿਡਾਰੀ ਸੀ।
ਹੂੰ। ਜੀ।
ਇਹ ਮਤਲਬ ਲੜਕੀ ਵੀ ਉਹ ਕੋਈ ਜੌਬ ਕਰਦੀ ਸੀ।
ਹੂੰ।
ਮਤਲਬ ਇਹਨਾਂ ਦਾ ਆਪਸੀ ਪ੍ਰੇਮ ਸੰਬੰਧ ਸੀਗੇ ਤੇ ਜਦੋਂ ਕੋਈ ਉਹਦੇ ਵਿੱਚ ਕੋਈ ਨਵਾਂ ਪੰਗਾ ਛਿੜ ਗਿਆ ਤਾਂ ਉਦੋਂ ਬਾਅਦ ਫਿਰ ਇਹਨਾਂ ਦਾ ਕਲੇਸ਼ ਹੋ ਗਿਆ। ਕਲੇਸ਼ ਤੋਂ ਬਾਅਦ ਮੁੰਡੇ ਨੇ ਗੁੱਸੇ 'ਚ ਆ ਕੇ ਇਹ ਸਟੈਪ ਚੱਕ ਲਿਆ, ਜਿਹੜਾ ਬਹੁਤ ਹੀ ਘਿਨਾਉਣਾ ਤੇ ਨਿੰਦਣੀ ਹੈ।
ਹੂੰ।
ਮਤਲਬ ਗੱਲ ਤਾਂ ਇਹ ਹੈ ਵੀ ਕਸੂਰ ਤਾਂ ਦੇਖੋ ਹੁਣ ਫਸੂ ਤਾਂ ਉਹੀ, ਕਿਉਂਕਿ ਜੇ ਕਤਲ ਹੋ ਗਿਆ, ਉਹਦੇ ਉਹ ਟੁਕੜੇ ਟਾਕੜੇ ਜੇ ਵੱਧ ਬਣ ਗਏ ਤਾਂ ਸਜ਼ਾ 12-14 ਸਾਲ ਕੱਟਣੀ ਪਊਗੀ।
ਜੀ। ਹੂੰ। ਬਿਲਕੁਲ।
ਦਿੱਕਤ ਆ ਜਾਂਦੀ ਹੈ ਮੈਡਮ ਵੀ ਕਸੂਰ ਕੁੜੀਆਂ ਦਾ ਵੀ ਵਿੱਚ ਹੁੰਦਾ।
ਹੂੰ।
ਮਤਲਬ ਪਹਿਲਾਂ ਲਿਵ ਇਨ ਰਿਲੇਸ਼ਨ 'ਚ ਰਹਿੰਦੀਆਂ ਨੇ, ਮਗਰੋਂ ਫਿਰ ਕੋਈ ਪੰਗਾ ਛਿੜ ਜਾਂਦਾ, ਬੰਦਾ ਨਾ ਉੱਧਰ ਦਾ ਨਾ ਉੱਧਰ ਦਾ ਹੁੰਦਾ, ਫਿਰ ਉਹ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਨਾਲੇ ਉਹਦੀ ਜ਼ਿੰਦਗੀ ਬਰਬਾਦ ਹੋ ਗਈ, ਨਾਲੇ ਹੁਣ ਉਹਦੀ ਜ਼ਿੰਦਗੀ ਬਰਬਾਦ ਹੋ ਗਈ।
ਬਿਲਕੁਲ। ਹਾਂਜੀ ਬਿਲਕੁਲ। ਦੇਖੋ, ਪਰ ਇੱਥੇ ਕੁੜੀ ਦੇ ਜੇਕਰ ਭਰਾ ਦੀ ਗੱਲ ਕਰੀਏ ਤਾਂ ਉਸਦੇ ਬਿਆਨ ਵੀ ਨਿਕਲ ਕੇ ਸਾਹਮਣੇ ਆਏ ਨੇ, ਜਿਸ ਦੇ ਵਿੱਚੋਂ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਨੂੰ ਇੱਥੇ ਨਹੀਂ ਪਤਾ, ਨਾ ਹੀ ਅਸੀਂ ਇਸ ਮੁੰਡੇ ਨੂੰ ਇੱਥੇ ਜਾਣਦੇ ਹਾਂ, ਪਰ ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਤੇ ਜਾਂਚ ਦੇ ਵਿੱਚ ਹੀ ਅਜੇ ਪਤਾ ਲੱਗੇਗਾ ਕਿ ਪੂਰਾ ਜਿਹੜਾ ਮਸਲਾ ਹੈ ਉਹ ਕੀ ਸੀ।
ਹਾਂ ਜੀ, ਉਹਦਾ ਨਾਮ ਮੁੰਡੇ ਦਾ ਸੁਖਚੈਨ ਸਿੰਘ ਹੈ, ਚੀਰਨੀਆਂ ਪਿੰਡ ਦਾ ਰਹਿਣ ਵਾਲਾ, ਇੱਥੇ ਲਵੀ ਸਮਰਾਲਾ ਚੀਰਨੀਆਂ ਦਾ ਰਹਿਣ ਵਾਲਾ ਹੈ, ਦੱਸਦੇ ਨਹੀਂ।
ਜੀ। ਹੂੰ। ਜੀ ਜੀ ਬਿਲਕੁਲ।
ਮਤਲਬ ਵੈਸੇ ਠੀਕ ਹੈ ਜਿਹੜਾ ਬਣ ਗਿਆ ਹੁਣ, ਉਹਦੀ ਸਜ਼ਾ ਤਾਂ ਉਹਨੂੰ ਮਿਲੂਗੀ।
ਹਾਂਜੀ।
ਦੇਖੋ ਗਲਤ ਕੰਮ ਕੀਤਾ, ਜੇ ਕੋਈ ਨਹੀਂ ਸੀ ਤੇ ਚਲੋ ਪਾਸਾ ਵੱਟ ਲੈਂਦੇ ਆਪਦਾ ਕੋਈ, ਦੁਨੀਆ ਹੀ ਪਾਸਾ ਵੱਟਦੀ ਹੈ ਦੁਨੀਆ, ਠੀਕ ਹੈ, ਸਭ ਦੇ ਤਾਂ ਲਵ ਮੈਰਿਜ ਹੁੰਦੀਆਂ, ਸਿਰੇ ਵੀ ਨਹੀਂ ਚੜ੍ਹਦੀਆਂ।
ਹੂੰ। ਹੂੰ। ਜੀ
ਹਾਂ, ਦਿੱਕਤ ਇਹ ਇਸੇ ਗੱਲ ਦੀ ਵੀ ਦਿੱਕਤ ਆਈ ਹੈ ਵੀ ਲੜਕੀ ਨੇ ਕੋਈ ਜਵਾਬ ਜਵੂਬ ਦਿੱਤਾ ਉਸ ਵਕਤ।
ਜੀ। ਪਰ ਵੱਡੀ ਗੱਲ ਦੇਖੋ ਇਹ ਹੈ ਕਿ ਸ਼ਰੇਆਮ ਕਤਲ ਹੋਇਆ ਹੈ, ਤਾਂ ਕੀ ਲੱਗਦਾ ਕਿ ਨੌਜਵਾਨਾਂ ਦੇ ਵੀ ਹੌਸਲੇ ਇੱਥੇ ਬੁਲੰਦ ਹੁੰਦੇ ਨੇ, ਕਿਉਂਕਿ ਜਿੱਦਾਂ ਸ਼ਰੇਆਮ ਇੱਥੇ ਕਤਲ ਕੀਤਾ ਗਿਆ ਹੈ, ਬੜੀ ਬੇਖੌਫ ਤਰੀਕੇ ਦੇ ਨਾਲ ਕੀਤਾ ਗਿਆ ਹੈ।
ਹਾਂਜੀ, ਬੇਖੌਫ ਤਰੀਕੇ ਨਾਲ ਕੀਤਾ। ਉਹ ਬੰਦੇ ਦਾ ਬੀਪੀ ਹਾਈ ਹੋ ਗਿਆ, ਜਦੋਂ ਬੀਪੀ ਹਾਈ ਹੋ ਗੁੱਸੇ 'ਚ ਆ ਗਿਆ, ਗੁੱਸੇ 'ਚ ਆਉਣ ਕਰਕੇ ਫਿਰ ਉਹਨੇ ਖਬਰ ਕੋਈ ਨਸ਼ਾ ਪੱਤਾ ਵੀ ਕੀਤਾ ਹੋਵੇ, ਤਾਂ ਹੁਣ ਜਾਂਚ ਦਾ ਵਿਸ਼ਾ, ਕੋਈ ਮਤਲਬ ਗਲਤ ਸਟੈਪ ਚੱਕ ਗਿਆ, ਹੁਣ ਪਛਤਾਵਾ ਰਹਿ ਗਿਆ ਪੱਲੇ, ਨਾਲੇ ਤਾਂ ਲੜਕੀ ਵਾਲਿਆਂ ਦੇ ਪੱਲੇ ਪਛਤਾਵਾ ਰਹਿ ਗਿਆ, ਨਾਲੇ ਲੜਕੇ ਵਾਲਿਆਂ ਦੇ ਪੱਲੇ ਪਛਤਾਵਾ ਰਹਿ ਗਿਆ, ਕਿਉਂਕਿ ਹੁਣ 15-20 ਸਾਲ ਕਦੋਂ ਬੀਤੇ ਤੇ ਕਦੋਂ ਮਸਲਾ ਇਹ ਹੋਊਗਾ, ਉਸ ਤੋਂ ਬਾਅਦ ਦੇਖੋ ਕੀ ਬਣਦਾ ਜੀ, ਕੋਰਟਾਂ ਦਾ ਕੰਮ ਰਹਿ ਗਿਆ ਇਹ।
ਜੀ। ਬਿਲਕੁਲ ਬਿਲਕੁਲ ਹੋ ਸਕਦਾ ਹੈ ਜੀ। ਹੂੰ। ਜੀ ਜੀ। ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਜੇ ਤਾਂ ਕੋਈ ਐਗਰੀਮੈਂਟ ਹੁੰਦਾ ਫਿਰ ਤਾਂ ਠੀਕ। ਠੀਕ ਹੈ ਮੈਡਮ, thank.
ਹਾਂਜੀ, ਤਾਂ ਅੱਜ ਦਾ ਵਿਸ਼ਾ ਸੀ ਜੋ ਲੈ ਕੇ ਆਈ ਸੀ ਕਿ ਇੱਥੇ ਮੁੰਡੇ ਨੇ ਮੋਹਾਲੀ ਦੇ ਵਿੱਚ ਕੁੜੀ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਹੈ। ਹਾਲਾਂਕਿ ਇਹ ਬਹੁਤ ਹੀ ਕਰੂਰ ਵਾਰਦਾਤ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਹਾਲਾਂਕਿ ਜਾਂਚ ਦਾ ਇਹ ਵਿਸ਼ਾ ਹੈ, ਪੁਖਤਾ ਜਿਹੜੀ ਜਾਣਕਾਰੀ ਜੋ ਵੀ ਨਿਕਲ ਕੇ ਸਾਹਮਣੇ ਆਏਗੀ ਅਸੀਂ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਵਾਂਗੇ। ਤਾਂ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਇਸ ਖਬਰ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਸਾਡੇ ਨਾਲ ਸਾਂਝੀ ਕਰਨ ਦੇ ਲਈ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਤੇ ਜਿਹੜਾ ਨੰਬਰ ਸਕਰੀਨ ਤੇ ਤੁਸੀਂ ਫਲੈਸ਼ ਹੁੰਦਾ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।